ਕਿ ਉਹ ਵੀ ਫੜੇ ਗਏ ਸਾਡੇ ਆਪਣਾ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਬਹੁਤ ਵਧੀਆ ਕੰਮ ਕੀਤਾ 15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀ ਆ ਉਹ ਸਾਰੀਆਂ ਸਾਡੇ ਹੁਣ ਧਿਆਨ 'ਚ ਆ ਗਈਆਂ ਹਨ ਪੰਜਾਬ ਹਿਮਾਚਲ ਅਨ ਜੀ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ ਤੇ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਡ ਸੀਗੇ ਪਹਿਲੋ ਵੀ ਇਹ ਉਹਨਾਂ ਨਾਲ ਪਾਕਿਸਤਾਨ ਚ ਜਿਹੜੇ ਸਮਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸੀਗੇ ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ ਇਹਨਾਂ ਨੂੰ ਹੁਣ ਤੱਕ 1 ਲੱਖ ਰੁਪਿਆ ਇਹ ਜਿਹੜੀਆਂ ਸੀਕ੍ਰੀਟ ਇਨਫੋਰਮੇਸ਼ਨਸ ਲੀਕ ਕਰਨ ਚ ਇਹਨਾਂ ਨੂੰ 1 ਲੱਖ ਰੁਪਿਆ ਵੀ ਆਨਲਾਈਨ ट्रांजੈਕਸ਼ਨ ਹੋਈ ਆ ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਵੈਲਪ ਕਰ ਰਹੇ ਆ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ट्रांजੈਕਸ਼ਨਸ ਹੋਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਡਿਟੇਲ ਚ ਲੈ ਕੇ ਜਾਵਾਂਗੇ ਜੀ ਇਹਨਾਂ ਦਾ ਹੀ ਇੱਕ ਹੋਰ ਸਾਥੀ ਇਹਨਾਂ ਦਾ ਰਿਸ਼ਤੇਦਾਰ ਬਰਦਾਸਪੁਰ ਜੇਲ੍ਹ ਵਿੱਚ ਹੈ ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸ ਜਿਹੜੇ ਸਮਗਲਰ ਸੀ ਆਈਐਸਆਈ ਸੀ ਉਹਨਾਂ ਦੇ ਨਾਲ ਇੰਟੈਚ ਹੋਏ ਸੀਗੇ ਤੇ ਉਹਨੇ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ ਚ ਅਰੈਸਟ ਕਰਵਾ ਗਏ ਇਹਨਾਂ ਨੇ ਇੰਟਰੋਗੇਸ਼ਨ ਚ ਕੁਝ ਹੋਰ ਵਿਅਕਤੀ ਵੀ ਨਾਮਿਨੇਟ ਹੋਏ ਆ ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਰਿਕਵਰੀ ਵੀ ਹੋਈ ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ ਉਹ ਸਾਰੀ ਚੀਜ਼ ਉਹਦਾ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ 30 ਹੋਰ ਦੇ ਜਿਹੜਾ ਪਿਸਟਲ ਆ ਉਹਦੇ 8 ਰਾਉਂਡ ਵੀ ਇਹਨਾਂ ਤੋਂ ਮਿਲੇ ਆ ਥੈਂਕ ਯੂ ਸਰ ਕੁਝ ਮੋਬਾਈਲ ਸੀ ਮੋਬਾਈਲ ਫੋਨ ਹਾਂ ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਤਰੀਕੇ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵਿਡੈਂਸ ਮਿਲਿਆ ਜੀ ਪਹਿਲਗਾਮ ਹੋਰ ਤਾਂ ਬਾਤ ਇਹਨਾਂ ਨੇ ਪਹਿਲਗਾਮ ਦੇਖੋ ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰ ਨਾਲ ਤਾਂ ਪਹਿਲੋਂ ਦੇ ਇੰਟੈਚ ਸੀਗੇ ਪਰ ਜਦੋਂ ਇੱਕ ਪਹਿਲਗਾਮ ਇੱਕ ਟੈਰਿਸਟ ਐਕਟ ਹੁੰਦਾ ਹੈ ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤੇ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ ਰਿਗਾਰਡਿੰਗ ਆਵਰ ਸਿਕਿਉਰਿਟੀ ਫੋਰਸਸ ਰਿਗਾਰਡਿੰਗ ਆਵਰ ਆਰਮੀ ਉਹ ਸਾਨੂੰ ਭੇਜਿਓ ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ ਉਸ ਦੌਰਾਨ ਵੀ ਇਹ ਐਕਟਿਵ ਸੀਗੇ ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਸ ਲੀਕ ਕੀਤੀਆਂ ਸਰ ਇਹਦਾ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹੜੇ ਨਹੀਂ ਮੈਂ ਉਹ ਡਿਸਕਲੋਸ ਨਹੀਂ ਕਰ ਸਕੂਗਾ ਜੀ ਕਿਉਂਕਿ ਉਹ ਸਾਰੀਆਂ ਸੀਕ੍ਰੀਟ ਇਨਫੋਰਮੇਸ਼ਨਸ ਆ ਮੈਂ ਉਹ ਨਹੀਂ ਡਿਸਕਲੋਸ ਕਰ ਸਕਦਾ ਤੁਹਾਨੂੰ ਜੀ ਸਰ ਸੈਕਰੀਟਲੀ ਇਹਨਾਂ ਦੀ ਜੀ ਬੈਕਗ੍ਰਾਉਂਡ ਦੇਖੀ ਜਾ ਰਹੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਈ ਜੀ ਕਿਉਂਕਿ ਆਲਰੇਡੀ ਇਹ ਚੀਜ਼ਾਂ ਚ ਰਿਵੋਲਟ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਰੂਰ ਤੋਂ ਇਹ ਆਪਰੇਸ਼ਨਸ ਤੋਂ ਦੂਰ ਹੁੰਦਾ ਆ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਆ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਨ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ ਦੋ ਤਿੰਨ ਮੁਕਦਮੇ ਦਰਜ ਹੋ ਚੁੱਕੇ ਆਲਰੇਡੀ ਦੇਖੋ ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ ਜਿਹੜੇ ਟਰਾਂਸ ਬਾਰਡਰ ਸਮਗਲਿੰਗ ਜਾਂ ਵਾਲਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ ਸੀ ਸਾਰੇ ਤੇ ਨਜ਼ਰ ਰੱਖਦੇ ਆ ਸਾਰੇ ਚੀਜ਼ਾਂ ਤੇ नज़र ਹੁੰਦੀ ਆ ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ और एक काफी ਔਰ ये ਕਾਫੀ ਇੰਪੋਰਟੈਂਟ ज़रा बस्ट ਸੀ ਜਿਹੜਾ ਬਸਟ ਕੀਤਾ ਜੀ ਕਾਫੀ ਇੰਪੋਰਟੈਂਟ ਮੋਡੂਲ ਸਾਰੇ ਬਾਰਡਰ ਡਿਸਟ੍ਰਿਕਟ ਬਾਰਡਰ ਵਿਲੇजेस ਉਨੇ ਹੀ ਟਾਈਪ ਕਰਾਇਆ ਜੀ ਸ਼ੁਰੂ ਤੋਂ ਕਿਉਂਕਿ ਆਲਰੇਡੀ ਉਹਦੇ ਤੇ ਐਨਡੀ ਦੇ ਹੀ ਮੁਕਦਮੇ ਦਰਜ ਆ ਉਸੇ ਚੀਜ਼ ਦੀ ਹੋਣ ਕਰਕੇ